ਉਹ ਜਿੱਥੇ ਤੂਤਾਂ ਵਾਲਾ ਖੂਹ ਤੇ ਪਿੱਪਲ ਦੀ ਛਾਂ, ਉਹ ਮੈਨੂੰ ਲੈ ਚੱਲ ਪੁੱਤਰਾ ਉਸ ਗਰਾਂ। ਨਿੱਕੇ ਹੁੰਦੇ ਜਿੱਥੇ ਖੇਡੇ ਮੱਲੇ, ਭੁੱਲਦੀ ਨਹੀਂ ਉਹ ਥਾਂ। ਮੈਨੂੰ ਲੈ ਚੱਲ ਪੁੱਤਰਾ ਉਸ ਗਰਾਂ, ਚੱਲ ਚੱਲੀਏ ਉਹ ਪੁੱਤ ਉਸ ਗਰਾਂ। ਜਿੱਥੇ ਖੇਤਾਂ ਵਿੱਚ ਹਰਿਆਲੀ, ਕਣਕ ਝੋਨਾ ਮੱਕੀ ਤੇ ਪਰਾਲੀ, ਨਿੰਮ ਕਿੱਕਰ ਬੋਹੜ ਤੇ ਟਾਹਲੀ, ਚਿੜੀਆਂ ਤੋਤੇ ਬੋਲਣ ਕਾਂ। ਉਹ ਮੈਨੂੰ ਲੈ ਚੱਲ ਪੁੱਤਰਾ ਉਸ ਗਰਾਂ, ਚੱਲ ਚੱਲੀਏ ਉਹ ਪੁੱਤ ਉਸ ਗਰਾਂ। ਜਿੱਥੇ ਸਰਬਤ ਵਰਗਾ ਪਾਣੀ, ਖੜਕੇ ਚਾਟੀ ਵਿੱਚ ਮਧਾਣੀ, ਤੜਕੇ ਸੁਣੇ ਬਾਬੇ ਦੀ ਬਾਣੀ, ਮਨ ਵਿੱਚ ਵਸ ਜਾਏ ਰੱਬ ਦਾ ਨਾਂ। ਚੱਲ ਚੱਲੀਏ ਉਹ ਪੁੱਤ ਉਸ ਗਰਾਂ, ਮੈਨੂੰ ਲੈ ਚੱਲ ਪੁੱਤਰਾ ਉਸ ਗਰਾਂ। ਇੱਕੋ ਵੇਹੜੇ ਮੰਜੀਆਂ ਡਾਹੀਏ, ਨਫ਼ਰਤ ਦੀ ਹਰ ਕੰਧ ਨੂੰ ਢਾਹੀਏ, ਇੱਕੋ ਚੁੱਲ੍ਹੇ ਬਹਿ ਕੇ ਖਾਈਏ, ਰੋਟੀ ਆਪ ਪਕਾਵੇ ਮਾਂ। ਉਹ ਚੱਲ ਚੱਲੀਏ ਉਹ ਪੁੱਤ ਉਸ ਗਰਾਂ, ਮੈਨੂੰ ਲੈ ਚੱਲ ਪੁੱਤਰਾ ਉਸ ਗਰਾਂ। ਪਰਦੇਸਾਂ ਵਿੱਚ ਮੇਰਾ ਜੀ ਨਹੀਂ ਲੱਗਦਾ, ਭੁੱਲਦੀ ਨਹੀਂ ਮੈਨੂੰ ਬਚਪਨ ਦੀ ਥਾਂ। ਉਹ ਲੈ ਚੱਲ ਪੁੱਤਰਾ ਮੈਨੂੰ ਆਪਣੇ ਗਰਾਂ, ਚੱਲ ਚੱਲੀਏ ਉਹ ਪੁੱਤ ਆਪਣੀ ਥਾਂ।